ਬਾਬਾ ਸਾਹਿਬ ਨੂੰ ਰਲ ਮਿਲ ਕਰੀਏ ਕੋਟ ਕੋਟ ਪ੍ਰਣਾਮ। ਬਾਬਾ ਸਾਹਿਬ ਨੂੰ ਰਲ ਮਿਲ ਕਰੀਏ ਕੋਟ ਕੋਟ ਪ੍ਰਣਾਮ। ਬਾਬਾ ਸਾਹਿਬ ਨੂੰ ਰਲ ਮਿਲ ਕਰੀਏ ਕੋਟ ਕੋਟ ਪ੍ਰਣਾਮ। ਜੁਗ ਜੁਗ ਅਮਰ ਰਹੂ, ਜੁਗ ਜੁਗ।
ਜੈ ਭੀਮ, ਜੈ ਭਾਰਤ। ਗੁੜਾ ਜੀ, ਸਭ ਤੋਂ ਪਹਿਲਾਂ ਤਾਂ ਮਤਲਬ ਮੈਨੂੰ ਇਸ ਗੱਲ ਦੀ ਬੜੀ ਬੜੀ ਖੁਸ਼ੀ ਆ, ਮੈਂ ਬੜਾ ਧੰਨਵਾਦੀ ਆ kanshi tv ਦਾ ਤੇ ਤੁਹਾਡਾ ਕਿ ਤੁਸੀਂ ਇੰਨਾ ਆਪਣੇ ਕੀਮਤੀ ਸਮੇਂ ਵਿੱਚੋਂ ਇੱਥੇ ਪਹੁੰਚੇ ਆ, ਤੇ ਸਾਰੀਆਂ ਹੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀਆਂ ਬੈਠੀਆਂ, ਅਸੀਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਤੇ ਬੜੀ ਮਜ਼ਾ ਆ ਰਿਹਾ ਇੱਥੇ ਆ ਕੇ, ਬੜੀ ਖੁਸ਼ੀ ਆ। Ambedkar thought of thought of school, Dallewal road, Goraya ਜਿਹੜਾ ਹੈਗਾ, ਅ, ਬਾਬਾ ਸਾਹਿਬ ਦੇ ਘਰ ਦਾ ਜਿਹੜਾ ਰਿਪਲਾਈਕਾ ਇੱਥੇ ਬਣ ਰਿਹਾ, ਤੇ ਇਹ ਕਾਫੀ ਵੱਡਾ ਪ੍ਰੋਜੈਕਟ ਆ, ਤੇ ਇਹ ਸਮਾਜ ਤੋਂ ਬਿਨਾਂ ਖੜੇ ਤੋਂ ਨਾਲ ਹੋਣਾ ਔਖਾ ਆ। ਤੇ ਆਪਾਂ ਸਮਾਜ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਜਿਹੜਾ ਕੋਈ ਸਾਥੀ ਸੱਜਣ, ਜਿਹੜਾ ਕੋਈ, ਜਿੱਦਾਂ ਹੁਣ ਦੇਖੋ ਇਹ ਜਿੰਨੇ ਡਾਕਟਰ ਸਾਹਿਬਾਨ ਆ ਜਾਂ ਸਾਡੇ ਦੋਸਤ ਹੈਗੇ ਆ, ਪੀ ਟੀਮ ਜਿਹੜੀ ਹੈਗੀ ਆ, ਇਹ ਜਿੱਥੇ ਫਾਈਨੈਂਸ਼ੀਅਲੀ ਮਦਦ ਕਰਦੇ ਆ, ਉੱਥੇ ਨਾਲ ਫਿਜ਼ੀਕਲੀ ਵੀ ਕਰਦੇ ਆ। ਤੇ ਜਿਹੜੀ ਸਾਡੀ ਬੇਨਤੀ ਸਾਰਿਆਂ ਨੂੰ ਇਹ ਆ ਕਿ ਜਿਹੜਾ ਕੋਈ ਸਾਥੀ ਫਿਜ਼ੀਕਲੀ ਕੋਈ ਸਾਨੂੰ ਇੱਥੇ ਹੈਲਪ ਕਰਨੀ ਚਾਹੁੰਦਾ, ਉਹ ਵੀ ਕਰ ਸਕਦਾ। ਜਿਹੜਾ ਕੋਈ ਬੰਦਾ ਸਾਨੂੰ ਰੇਤਾ ਦੇਣਾ ਚਾਹੁੰਦਾ, ਉਹ ਵੀ ਦੇ ਸਕਦਾ, ਕਿਉਂਕਿ ਇਸ ਪ੍ਰੋਜੈਕਟ 'ਚ ਬੜੀ ਲੋੜ ਆ। ਜਿਹੜਾ ਕੋਈ ਬੰਦਾ ਸਰੀਆ ਦੇਣਾ ਚਾਹੁੰਦਾ, ਬਜਰੀ ਦੇਣੀ ਚਾਹੁੰਦਾ, ਸੀਮੈਂਟ ਦੇਣਾ ਚਾਹੁੰਦਾ, ਕੋਈ ਇੱਟਾਂ ਦੀ ਸੇਵਾ ਹੈ ਨਾ, ਤੇ ਉਹ ਗਾਹਾਂ ਦਰਵਾਜ਼ਿਆਂ ਦੀ ਹੋਏ ਨਹੀਂ, ਤਾਂ ਇਹ ਸਭ ਕੇ ਮਤਲਬ ਅਸੀਂ ਸਾਰੇ ਹੀ ਜਿਹੜਾ ਆਪਣਾ ਸਮਾਜ ਆ, ਉਹਨੂੰ ਇਹ ਬੜੀ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਜਿੱਥੇ ਮਤਲਬ ਅ, ਹਰ ਚੀਜ਼ ਦੀ ਲੋੜ ਆ, ਉੱਥੇ ਇਹ ਵੀ ਆਪਣੇ ਜਿਹੜੇ ਸਮਾਜ ਦੇ ਅਦਾਰੇ ਖੜੇ ਹੋਣੇ ਚਾਹੀਦੇ ਤੇ ਸਮਾਜ ਦੇ ਨਾਲ ਹੀ ਖੜੇ ਹੋਣੇ ਆ। ਤੇ ਸਾਰੇ ਸਮਾਜ ਨੂੰ ਰਿਕੁਐਸਟ ਆ ਵੀ ਇਹ ਜ਼ਰੂਰ ਸਾਡੀ ਇਸ ਪ੍ਰੋਜੈਕਟ ਦੇ ਵਿੱਚ ਮਦਦ ਕੀਤੀ ਜਾਵੇ। ਧੰਨਵਾਦ ਜ਼ਰੂਰ ਹੈ ਜੀ ਬੜਾ, thank you.
ਲਿਖ ਕੇ ਸੰਵਿਧਾਨ ਭੀਮ ਨੇ ਜਿੰਦ ਮੋਇਆਂ ਵਿੱਚ ਪਾਈ, ਸਭ ਲਈ ਹੱਕ ਬਰਾਬਰ, ਹਿੰਦੂ, ਮੁਸਲਮ, ਸਿੱਖ, ਈਸਾਈ।